ਇਹ ਤਾਂ ਪੁਰਾਣਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆ ਆਪਣਾ ਅੱਜ ਦਾ ਬਲੌਗ। ਅੱਜ ਦੇ ਬਲੌਗ ਦੇ ਵਿੱਚ ਆਪਣੇ ਮਾਤਾ ਨੂੰ ਕਿੰਨੇ ਦਿਨ ਹੋ ਗਏ ਸੀ? 15 ਦਿਨ ਹੋ ਗਏ ਸੀ ਗਿਆ ਨੂੰ, ਤੇ ਅੱਜ ਉਹ ਆਏ ਨੇ ਤੇ ਆਪਾਂ ਉਹਨਾਂ ਨਾਲ ਗੱਲ ਕਰਦੇ ਆਂ ਵੀ ਤੁਹਾਨੂੰ ਕਿਵੇਂ ਲੱਗਿਆ ਘਰ ਤੋਂ ਇੰਨੇ ਦਿਨ ਦੂਰ ਹੋ ਕੇ, ਤੁਹਾਡਾ ਜੀਅ ਲੱਗ ਗਿਆ ਸੀ ਜਾਂ ਤੁਹਾਨੂੰ ਯਾਦ ਨਹੀਂ ਆਈ ਸਾਡੀ? ਸਾਰਾ ਕੁਝ ਆਪਾਂ ਤੁਹਾਨੂੰ ਦੱਸਦੇ ਆ ਵੀ ਉਹ ਕਿੱਥੇ ਗਏ ਹੋਏ ਸੀ। ਠੀਕ ਹੈ ਜੀ, ਆਜੋ ਆਪਾਂ ਸ਼ੁਰੂ ਕਰਦੇ ਆ ਆਪਣਾ ਬਲੌਗ। ਹਾਂ ਵੀ ਮਾਤਾ, ਕਿੱਥੇ ਗਈ ਸੀਗੀ ਤੂੰ?
ਮੈਂ ਕਰਾ ਬੇਟੀ ਕੋਲ।
ਅੱਛਾ, ਉੱਥੇ ਕੀ ਕਰਨ ਗਈ ਸੀ ਤੂੰ?
ਮੇਰੀ ਬੇਟੀ ਕੋਲ ਗਈ ਸੀ, ਕਰਨ ਕੀ ਜਾਣਾ ਸੀ?
ਨਹੀਂ, ਤੂੰ ਇੰਨੇ ਦਿਨ ਇੰਨੇ ਦਿਨ ਲਾਇਆ, ਇੰਨੇ ਦਿਨ ਕਿਉਂ ਲਾਇਆ ਈ ਤੂੰ 15 ਦਿਨ?
ਮਿਲਣ ਗਈ ਸੀ। ਮੇਰੇ ਮੁੰਡੇ ਨੇ ਨਹੀਂ ਆਉਣ ਦਿੱਤਾ ਉੱਥੋਂ।
ਅੱਛਾ, ਜੀ ਲੱਗ ਗਿਆ ਸੀ ਤੇਰਾ?
ਹਾਂ, ਉਹ ਕਹਿੰਦਾ ਜੀ ਲੱਗ ਗਿਆ। ਉਹ ਕਹਿੰਦਾ ਮੰਮੀ ਇੱਥੇ ਵੀ ਤੁਸੀਂ ਇਕੱਲੇ, ਉੱਥੇ ਇਕੱਲੇ ਹੋ, ਇੱਥੇ ਅਸੀਂ ਆ, ਤੇ ਤੁਸੀਂ ਸਾਡੇ ਕੋਲ ਰਹਿਣਾ ਹੁਣ।
ਸਾਡੇ ਬਿਨਾਂ ਹੈ। ਅੱਛਾ। ਅੱਛਾ। ਅੱਛਾ, ਜਿਹੜੇ ਮਗਰ ਨੇ ਫਿਰ ਉਹ ਕੀ ਕਰਨਗੇ?
ਹਾਂ, ਤੁਹਾਨੂੰ ਮਲੇਰਕੋਟਲੇ ਜਾਣ ਦੀ ਕੋਈ ਲੋੜ ਨਹੀਂ।
ਅੱਛਾ।
ਹਾਂ, ਹੁਣ ਤੁਹਾਨੂੰ 15 ਦਿਨਾਂ ਦੀ ਛੁੱਟੀ ਹੈ, 15 ਦਿਨਾਂ ਬਾਅਦ ਫਿਰ ਮੇਰੇ ਕੋਲ ਆ ਜਾਓ।
ਅੱਛਾ।
ਮੈਂ ਉਹਨੂੰ ਕਿਹਾ ਪੁੱਤ 15 ਤਰੀਕ ਨੂੰ ਨਹੀਂ ਆਉਂਦੀ ਮੈਂ, ਮੈਂ ਆਉਂਗੀ 1 ਨੂੰ ਗਈ ਹਾਂ, 4 ਨੂੰ।
ਅੱਛਾ। ਹਾਂ। ਹਾਂ, ਅੱਛਾ, ਫੇਰ ਪਲੈਨਿੰਗ ਆ।
ਹਾਂ, ਫਿਰ ਪਲੈਨਿੰਗ ਹੈ ਵੀ 4 ਨੂੰ ਜਾਊਂਗੀ, ਫਿਰ ਦੇਖੋ ਜਦੋਂ ਆਉਣ ਦਊਗਾ ਫਿਰ ਉਦੋਂ ਆਊਂਗੀ।
ਹਾਂ ਹਾਂ ਹਾਂ। ਹੋਰ ਜੀ ਲੱਗ ਰਿਹਾ ਸੀ ਤੇਰਾ ਪੂਰਾ?
ਜੀ ਲੱਗ ਰਿਹਾ ਸੀ, ਮੌਜਾਂ ਲੁੱਟ ਰਹੇ ਸੀ।
ਹਰਮਨ, ਨਾਨੀ ਇੰਨੇ ਦਿਨਾਂ ਬਾਅਦ ਆਈ ਆ, ਤੈਨੂੰ ਕਿਵੇਂ ਲੱਗ ਰਿਹਾ?
ਨਾ ਇੰਨਾ ਗੁੱਸੇ ਨਾਨੀ ਮੇਰੇ ਨਾਲ ਕਹਿ ਕੇ ਗਈ ਸੀ, 4 ਦਿਨ ਕਹਿ ਕੇ ਗਈ ਸੀ, ਇੰਨੇ ਦਿਨ ਲਾਏ, 15 ਦਿਨ ਲਾਇਆ ਹੀ ਨਾਨੀ। ਫਿਰ ਫੇਰ ਜਾਣ ਦੀ ਪਲੈਨਿੰਗ ਬਣਾਈ ਬੈਠੀ ਆ ਮਹੀਨੇ ਬਾਅਦ।
ਅੱਛਾ। ਅੱਛਾ, ਲੈ
ਹੋਰ ਕੀ। ਮੈਨੂੰ ਕਹਿ ਦਿੰਦੀ ਹੈ 2 ਦਿਨ ਚੱਲ, ਮੈਨੂੰ ਲਾਰਾ ਲੱਗ ਚਲੀ ਜਾਂਦੀ 2 ਦਿਨਾਂ ਦਾ। ਆਪ ਮਹੀਨਾ ਮਹੀਨਾ ਲਾਇਆ ਨੀ।
ਤੂੰ ਵਗ ਜੀ ਨਾਲ, ਫਿਰ ਮੈਂ ਲੈ ਆਊਂ।
ਮੇਰਾ ਪੜ੍ਹਾਈ ਪਤਾ ਕਿੰਨੀ ਹੋਈ ਪਈ ਹੈ? ਨੌਵੀਂ ਦੀ ਪੜ੍ਹਾਈ ਹੋ ਗਈ ਹੁਣ। ਮੈਂ ਦੁਖੀ ਪਤਾ ਕਿੰਨਾ ਕਰਦੇ ਨੇ ਸਕੂਲ ਵਾਲੇ।
ਹਾਂ, ਹੋਰ।
ਇੱਕ ਮੇਰਾ ਪ੍ਰਿੰਸੀਪਲ ਚਲਾ ਗਿਆ,
ਆਹੋ।
ਇੱਕ ਉਹ ਨਵਾਂ ਪ੍ਰਿੰਸੀਪਲ ਆ, ਪਤਾ ਨਹੀਂ ਕਿਹਾ ਜਾਊਗਾ ਨਵਾਂ ਪ੍ਰਿੰਸੀਪਲ।
ਅੱਛਾ, ਪ੍ਰਿੰਸੀਪਲ ਦਾ ਹੀ ਸੰਦੇਸ਼ ਲੱਗਿਆ ਪਿਆ। ਦੇਖ ਲੈ ਮਾਤਾ, ਇਹਨੂੰ ਪ੍ਰਿੰਸੀਪਲ ਦਾ ਹੀ ਸੰਦੇਸ਼ ਲੱਗਿਆ ਪਿਆ।
ਨਾਨੀ ਦਾ ਤਾਂ ਨਹੀਂ ਉਹਨੂੰ ਕੋਈ ਲੱਗਿਆ, ਪ੍ਰਿੰਸੀਪਲ ਦਾ ਲੱਗਿਆ।
ਹਾਂ, ਦੇਖ ਲੈ। ਹਾਂ, ਦੇਖ ਲਾ ਸ਼ਰਮ।
ਨਾਨੀ
ਨਾਨੀ ਦਾ ਰੋਜ਼ ਦਾ ਕੰਮ ਹੈ, ਨਾਨੀ ਦਾ ਤੀਜੇ ਦਿਨ ਚਲੀ ਜਾਂਦੀ ਹੈ, ਚੌਥੇ ਦਿਨ ਨੂੰ ਆ ਜਾਂਦੀ ਆ।
ਨਾਨੀ ਨਾਲ ਫਾਰਮੈਲਿਟੀ ਹੈ।
ਅੱਛਾ, ਹੁਣ ਮਾਤਾ ਤੂੰ ਫੇਰ ਮੇਰੇ ਖਿਆਲ ਤੇਰੇ ਜਾਣ ਦੀ ਤਿਆਰੀ ਆ ਹਨਾ?
ਹਾਂ
ਕਿੱਥੇ ਜਾਣਾ ਦੀ?
ਹਾਂ, ਚਿੰਤਪੁਰਨੀ।
ਬੱਸ ਜਾਣੀ ਦੀ ਕਹਿੰਦੇ ਦੀ? ਕਿੰਨੀ ਤਰੀਕ ਨੂੰ ਜਾਣੀ ਆ?
ਮੈਂ 4 ਤਰੀਕ ਨੂੰ।
ਲੈ ਦੇਖ ਲੈ ਹਰਮਨ।
ਚੱਲ ਮੈਂ ਵੀ ਜਾਣਾ, ਮੈਂ ਵੀ ਜਾਣਾ, ਮੇਰੀ ਵੀ ਛੁੱਟੀ ਕਰਾਓ, ਮੈਂ ਵੀ ਜਾਣਾ, ਮੇਰੀ ਵੀ ਟਿਕਟ ਬੁੱਕ ਕਰਾਓ।
ਹਾਂ ਲੈ,
ਹੋਰ ਕੀ, ਮੈਂ ਵੀ ਜਾਣਾ ਹੈ।
4 ਤਰੀਕ ਭਲਾ ਦੀ ਕਿਹੜੇ ਦਿਨ ਦੀ ਆ?
ਦਿਨ ਦਾ ਤਾਂ ਮੈਨੂੰ ਪਤਾ ਨਹੀਂ।
ਸ਼ਨੀਵਾਰ,
ਅੱਜ 1 ਤਰੀਕ ਆ।
ਸ਼ਨੀਵਾਰ ਦੀ।
ਸ਼ਨੀਵਾਰ, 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 ਸ਼ਨੀਵਾਰ ਨੂੰ ਤੇਰਾ ਸੂਟ ਆ, ਅਸੀਂ ਜਾ ਕੇ ਆਵਾਂਗੇ, ਤੂੰ ਜਾਈ ਸੂਟ ਤੇ।
ਹੂੰ।
ਪਹਿਲਾਂ ਪਤਾ ਕਰਨਾ ਪਊ ਨਰੀਟਾ ਆਂਟੀ ਨੂੰ ਵੀ ਸੀਟ ਹੈਗੀ ਇੱਕ ਹੋਰ।
ਹੂੰ।
ਉਸ ਦਿਨ ਮੈਂ ਕਿਹਾ ਸੀ ਨਾ ਵੀ ਸ਼ਨੀਵਾਰ ਨੂੰ ਜਾਣਾ, 4 ਤਰੀਕ ਨੂੰ ਜਾਣਾ, ਤੁਸੀਂ ਰਿਜ਼ਰਵੇਸ਼ਨ ਕਰਾਣੀ ਹੈ, ਬੁੱਕ ਕਰਾਣੀ ਹੈ ਸੀਟ ਬੱਸ ਦੀ ਕਿ ਨਹੀਂ ਕਰਾਣੀ?
ਅੱਛਾ। ਹਾਂ। ਹੂੰ।
ਚੱਲ ਨਾਨੀ, ਆਪਾਂ ਚੱਲੀਏ, ਪੁੱਛ ਕੇ ਆਉਂਦੇ ਹਾਂ, ਹੁਣੀ ਚੱਲਦੇ ਆ।
ਠੀਕ ਹੈ।
ਹਾਂ, ਹੁਣ ਪੁੱਛ ਜਾਂਦੇ ਹਾਂ। ਹੁਣ ਹੀ ਮੈਂ ਇੱਧਰ ਕਰ, ਮੈਂ ਫੋਨ ਤੇ ਪੁੱਛ।
ਚਲੋ ਮੰਮੀ, ਚੱਲ ਬਲੌਗ ਬੰਦ ਕਰ, ਬਣ ਕੇ ਜਾਈਏ।
ਲਓ ਜੀ, ਆਹ ਆਪਣੀਆਂ ਛੋਟੀਆਂ ਜਿਹੀਆਂ ਗੱਲਾਂ ਬਾਤਾਂ ਸੀਗੀਆਂ। ਆਪਾਂ ਕਿਤੇ ਬਾਹਰ ਗਏ ਨਹੀਂ, ਸੋਚਿਆ ਘਰੇ ਹੀ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰਕੇ ਆਪਾਂ ਵਲੌਗ ਬਣਾ ਲਈਏ। ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, PB11 Funnyjatti। ਤੇ ਵੀਡੀਓ ਨੂੰ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ।
ਆਪਾਂ ਅੱਗੇ ਹੋਰ ਸੁਧਾਰ ਕਰਾਂਗੇ ਫਿਰ ਵੀਡੀਓ 'ਚ, ਤੁਹਾਨੂੰ ਅੱਗੇ ਅੱਗੇ ਨਵੇਂ ਨਵੇਂ ਬਲੌਗ ਦਿਖਾਵਾਂਗੇ ਜੀ। ਧੰਨਵਾਦ ਸਾਰਿਆਂ ਦਾ।